ਚ ਸੋ ਸ਼ਹਿਰ ਕੋਲੇ ਭਰਦਾ, ਬਹੁਤ ਪਿੰਡਾਂ ਦੇ ਲੋਕ ਆਉਂਦੇ ਨੇ ਇੱਥੇ। ਰਸ਼ ਬਹੁਤ ਹੁੰਦਾ ਇੱਥੇ। ਦੇਖੋ ਕਿੰਨੀ ਦੂਰ ਤੱਕ ਰਸ਼ ਬਹੁਤ ਆ। ਦੇਖੋ ਪਿੱਛੇ ਗੱਡੀਆਂ ਦਾ ਜਾਮ ਬਹੁਤ ਵੱਡਾ। ਰਸ਼ ਬਹੁਤ ਆ, ਇਕੱਠ ਬਹੁਤ ਆ ਇੱਥੇ, ਪਰ ਨਾ ਟ੍ਰੈਫਿਕ ਜਾਮ ਬਹੁਤ ਵੱਡਾ। ਕੋਈ ਪੁਲਿਸ ਮੁਲਾਜ਼ਮ ਨਹੀਂ ਹੈਗੇ ਜਾਮ ਖੋਲ੍ਹਣ ਲਈ, ਕੋਈ ਇੱਕ ਅੱਧਾ ਹੈਗਾ, ਉਹਨਾਂ ਦੀ ਕੋਈ ਸੁਣਦਾ ਨਹੀਂ ਹੈਗਾ। ਇਕੱਠ ਬਹੁਤ ਆ, ਟ੍ਰੈਫਿਕ ਦੀ ਬਹੁਤ ਪ੍ਰੋਬਲਮ ਆ, ਜਾਮ ਬਹੁਤ ਵੱਡਾ ਲੱਗਿਆ ਵਾ, ਪਾਰਕਿੰਗ ਦਾ ਕੋਈ ਪ੍ਰਬੰਧ ਨਹੀਂ ਹੈਗਾ, ਬਾਹਲਾ ਜ਼ਿਆਦਾ ਰਸ਼ ਆ। ਜਿੰਨਾ ਇੱਥੇ ਇਕੱਠ ਆ ਉਨਾ ਪ੍ਰਬੰਧ ਨਹੀਂ ਹੈਗਾ ਕੋਈ। ਜਿਸ ਹਿਸਾਬ ਨਾਲ ਇੱਥੇ ਇਕੱਠ ਆ ਨਾ, ਪਬਲਿਕ ਲੋਕ ਆਏ ਵੇ ਨੇ, ਸ਼ਰਧਾ ਬਹੁਤ ਆ ਲੋਕਾਂ ਦੀ ਇੱਥੇ। ਇਹ ਹੈਗਾ ਨਾਭੇ ਤੋਂ ਭਾਦਸੋਂ ਨੂੰ ਜਾਈਏ, ਭਾਦਸੋਂ ਕੋਲੇ ਆ ਇਹ ਰਾਣੀ ਧੀ। ਇਸ ਜਗ੍ਹਾ ਦਾ ਨਾਂ ਹੈਗਾ ਰਾਣੀ ਧੀ। ਮੇਲਾ ਭਰਦਾ ਇੱਥੇ ਬਹੁਤ, ਬਹੁਤ ਮਾਨਤਾ ਇਹ ਜਗ੍ਹਾ ਦੀ। ਜਿਹੜੀ ਇਹ ਮਾਤਾ ਰਾਣੀ ਧੀ ਆ, ਇਹ ਸਤੀ ਹੋਈ ਵੀ ਆ। ਦੇਖੋ ਇਕੱਠ, ਤੁਹਾਨੂੰ ਅੱਗੇ ਦਿਖਾਵਾਂਗੇ ਮੰਦਿਰ 'ਚ। ਬਹੁਤ ਜ਼ਿਆਦਾ ਇਕੱਠ ਆ, ਟ੍ਰੈਫਿਕ ਬਹੁਤ ਜਾਮ ਹੋਈ ਵੀ ਆ ਇੱਥੇ। ਇਹ ਤੁਹਾਨੂੰ ਸਿੱਧੀਆਂ ਲਾਈਵ ਤਸਵੀਰਾਂ ਦਿਖਾ ਰਹੇ ਹਾਂ ਆਪਾਂ ਟ੍ਰੈਫਿਕ ਜਾਮ ਦੀਆਂ ਤੇ ਮੇਲੇ ਦੀਆਂ ਸਾਰੀਆਂ। ਇਹ ਲਾਈਵ ਆ ਸਾਰਾ। ਦੇਖੋ, ਪਾਰਕਿੰਗ ਦੀ ਨਹੀਂ ਕੋਈ ਇੰਨੀ ਸੁਵਿਧਾ ਹੈਗੀ। ਕਹਿਤਾ ਜੀ ਟ੍ਰੈਫਿਕ ਦਾ ਤਾਂ। ਆ ਦੇਖੋ ਲੋਕ ਬੋਲਦੇ, ਕਹਿੰਦਾ ਅਗਲਾ ਯਾਰ ਟ੍ਰੈਫਿਕ ਬਾਰੇ ਬੋਲੋ, ਟ੍ਰੈਫਿਕ ਜਾਮ ਬਹੁਤ ਆ। ਉਹ ਦੇਖੋ, ਉਹ ਦੇਖੋ ਕਿੰਨਾ ਇਕੱਠ ਆ। ਦੇਖੋ ਇੱਥੇ ਇੰਨਾ ਕੋਈ ਪ੍ਰਬੰਧ ਹੈ ਨਹੀਂ। ਆ ਗੱਡੀਆਂ ਜਾਮ, ਟ੍ਰੈਫਿਕ ਦਾ ਬਾਹਲਾ ਬੁਰਾ ਹਾਲ ਆ। ਲੋਕ ਟ੍ਰੈਫਿਕ ਕਰਕੇ ਬਹੁਤ ਔਖੇ ਨੇ। ਬਹੁਤ ਜ਼ਿਆਦਾ ਆ ਦੇਖੋ, ਜਾਮ ਦੀ ਬਹੁਤ ਦਿੱਕਤ ਆਈ ਪਈ ਆ ਇੱਥੇ ਨਾ, ਟ੍ਰੈਫਿਕ ਜਾਮ ਬਹੁਤ ਵੱਡਾ ਹੋਇਆ ਪਿਆ। ਬਾਕੀ ਇੱਥੇ ਤੁਹਾਨੂੰ ਕਿਸੇ ਨਾਲ ਗੱਲ ਕਰਾਵਾਂਗੇ, ਦੱਸਾਂਗੇ ਪੂਰਾ ਇਤਿਹਾਸ ਇਹ ਜਗ੍ਹਾ ਦਾ। ਮਾਤਾ ਰਾਣੀ ਧੀ ਦੇ ਮੰਦਰ ਤੇ ਲੈ ਕੇ ਚੱਲਾਂਗੇ ਹੁਣ ਤੁਹਾਨੂੰ, ਉੱਥੇ ਦੀਆਂ ਤਸਵੀਰਾਂ ਦਿਖਾਵਾਂਗੇ। ਟ੍ਰੈਫਿਕ ਦੀ ਬਹੁਤ ਪ੍ਰੋਬਲਮ ਆ, ਮੰਨ ਲਓ ਗੱਡੀਆਂ ਤਾਂ ਤੁਰਨੀਆਂ ਕਿੱਥੇ ਨੇ, ਪੈਦਲ ਵੀ ਨਹੀਂ ਬੰਦਾ ਤੁਰ ਸਕਦਾ ਹੈਗਾ। ਬਹੁਤ ਵੱਡੀ ਉਹ ਹੋਈ ਵੀ ਹੈ ਇੱਥੇ ਟ੍ਰੈਫਿਕ ਜਾਮ। ਕੋਈ ਮੁਲਾਜ਼ਮ ਨਹੀਂ ਹੈਗਾ ਇੱਥੇ ਵੀ ਟ੍ਰੈਫਿਕ ਨੂੰ ਖੋਲ੍ਹਣ ਲਈ, ਕੋਈ ਪ੍ਰਬੰਧ ਨਹੀਂ, ਸਿਸਟਮ ਹੈ ਨਹੀਂ ਕਿਤੇ, ਕੋਈ ਪਾਰਕਿੰਗ ਨਹੀਂ ਹੈਗੀ, ਬਿਲਕੁਲ ਵੀ ਇੰਤਜ਼ਾਮ ਹੈ ਨਹੀਂ। ਜਿੰਨਾ ਇੱਥੇ ਇਕੱਠ ਆ, ਜਿਸ ਹਿਸਾਬ ਨਾਲ ਵੀ ਇਕੱਠ ਦੇ ਹਿਸਾਬ ਨਾਲ ਕੋਈ ਪ੍ਰਬੰਧ ਨਹੀਂ ਹੈ ਇੱਥੇ। ਲੱਖਾਂ ਦੀ ਤਾਦਾਦ 'ਚ ਮੰਨੋ ਵੀ ਇੱਥੇ ਲੋਕ ਆਉਂਦੇ ਨੇ, ਸ਼ਰਧਾ ਬਹੁਤ, ਆਲੇ ਦੁਆਲੇ 15-20 ਪਿੰਡਾਂ ਦੀ ਮਾਨਤਾ, 50 ਪਿੰਡਾਂ ਦੀ ਮਾਨਤਾ ਇੱਥੇ। ਭਾਦਸੋਂ ਸ਼ਹਿਰ ਦੇ ਨੇੜੇ ਆ, ਪਰ ਪ੍ਰਬੰਧ ਕੋਈ ਨਹੀਂ ਹੈਗਾ। ਜਦੋਂ ਕਿ ਇੱਥੇ ਚਾਹੀਦਾ ਪੁਲਿਸ ਦਾ ਪੁਖਤਾ ਪ੍ਰਬੰਧ, ਪਾਰਕਿੰਗ ਦਾ ਪੂਰਾ ਪ੍ਰਬੰਧ ਚਾਹੀਦਾ ਇੱਥੇ। ਪਾਰਕਿੰਗ ਵਾਲੇ ਤਾਂ ਚਾਹੇ ਪਰਚੀ ਵੀ ਲੈ ਲਿਆ ਕਰਨ, ਤੇ ਆਲੇ ਦੁਆਲੇ ਖੇਤ ਵਾਲੇ ਹੈਗੇ ਨੇ, ਚਲੋ ਜੇ ਕਿਸੇ ਦੀ ਫਸਲ ਖਰਾਬ ਵੀ ਹੋਵੇ ਤਾਂ ਉਹ ਅਗਲਾ ਪਾਰਕਿੰਗ। ਤੁਹਾਨੂੰ ਦਿਖਾਉਂਦੇ ਆ। ਹੁਣ ਇੱਥੇ ਹਜ਼ਾਰਾਂ ਦੀ ਤਾਦਾਦ 'ਚ ਲੋਕ ਨੇ। ਆਹ ਥੋੜ੍ਹੀ ਜਿਹੀ ਪਾਰਕਿੰਗ ਆ, ਛੋਟੀ ਜਿਹੀ। ਇੱਥੇ ਪਾਰਕਿੰਗ ਤੱਕ ਪਹੁੰਚਣ ਲਈ ਵੀ ਬਹੁਤ ਔਖਾ ਹੁੰਦਾ। ਪਾਰਕਿੰਗ 'ਚ ਪਹੁੰਚਣਾ ਵੀ ਬਹੁਤ ਔਖਾ, ਇੰਨਾ ਜ਼ਿਆਦਾ ਟ੍ਰੈਫਿਕ ਜਾਮ ਆ, ਬੜਾ ਜ਼ਿਆਦਾ ਹੋਇਆ ਦਿੱਕਤ ਆ। ਦੇਖੋ ਕਿੰਨੇ ਕਿਲੋਮੀਟਰ ਪਿੱਛੋਂ ਆਪਾਂ 2-3 ਕਿਲੋਮੀਟਰ ਤੋਂ ਆਏ ਆ ਤੁਰ ਕੇ। ਦੇਖ ਲਓ। ਇੱਥੇ ਤੁਹਾਨੂੰ ਕੋਈ ਕਿਸੇ ਨਾਲ ਗੱਲ ਕਰਾਵਾਂਗੇ ਵੀ ਕੀ ਇਸ ਜਗ੍ਹਾ ਦਾ ਇਤਿਹਾਸ ਆ ਪੂਰਾ। ਮੰਦਰ ਲੈ ਕੇ ਚੱਲਦੇ ਆ ਪਹਿਲਾਂ। ਉੱਥੇ ਮੰਦਰ ਤੱਕ ਜਾਣ ਲਈ ਦਿੱਕਤ ਬਹੁਤ ਆ, ਟ੍ਰੈਫਿਕ ਬਹੁਤ ਜਾਮ ਆ ਤੇ ਜਾਇਆ ਹੀ ਨਹੀਂ ਜਾਂਦਾ ਹੈਗਾ। ਅੱਧਾ ਘੰਟਾ ਹੋ ਗਿਆ, ਕਿਲੋਮੀਟਰ ਆ, 2 ਕਿਲੋਮੀਟਰ, ਉਹ ਜਾਇ ਪਹੁੰਚੇ ਨਹੀਂ ਜਾਂਦਾ ਉੱਥੇ ਤੱਕ, ਮੰਦਰ ਤੱਕ, ਇੰਨੀ ਜ਼ਿਆਦਾ ਟ੍ਰੈਫਿਕ ਆ। ਉਹ ਦੇਖੋ ਅੱਗੇ ਉੱਧਰੋਂ, ਇੱਥੋਂ ਦੇਖੋ, ਤੁਸੀਂ ਆਪ ਅੰਦਾਜ਼ਾ ਲਾਓ ਵੀ ਇੰਨੀ ਟ੍ਰੈਫਿਕ ਜਾਮ ਆ ਤਾਂ ਕਿੰਨੀ ਦੁਨੀਆ ਇੱਥੇ ਆਉਂਦੀ ਆ, ਪਰ ਪ੍ਰਬੰਧ ਕੋਈ ਨਹੀਂ ਪੁਖਤਾ ਹੈਗੇ। ਪ੍ਰਸ਼ਾਸਨ ਨੂੰ ਚਾਹੀਦਾ ਸੀਗਾ ਇੱਥੇ ਪੁਖਤਾ ਪ੍ਰਬੰਧ ਕਰਨੇ, ਜਦੋਂ ਪਤਾ ਕਿ ਇੱਥੇ ਇੰਨਾ ਇਕੱਠ ਹੁੰਦਾ, ਉਸ ਹਿਸਾਬ ਨਾਲ ਪ੍ਰਬੰਧ ਨਹੀਂ। ਆਪਾਂ ਤਾਂ ਹੁਣ ਇੱਥੇ ਟ੍ਰੈਫਿਕ ਜਾਮ 'ਚ ਫਸੇ ਪਏ ਆ। ਮੰਦਰ ਤੱਕ ਤਾਂ ਜਦ ਪਹੁੰਚਾਂਗੇ ਫੇਰ ਆ, ਹਾਲੇ ਤਾਂ ਟ੍ਰੈਫਿਕ ਜਾਮ ਹੀ ਨਹੀਂ ਖੁੱਲ੍ਹ ਰਿਹਾ ਹੈਗਾ।
ਹੁਣ ਆਪਾਂ ਪਹੁੰਚ ਗਏ ਮੰਦਿਰ ਦੇ ਨੇੜੇ। ਹੁਣ ਤੁਹਾਨੂੰ ਆਪਾਂ ਮੰਦਿਰ ਦੇ ਉੱਥੇ ਦਰਸ਼ਨ ਕਰਾਵਾਂਗੇ ਮਾਤਾ ਰਾਣੀ ਧੀ ਦੇ। ਟ੍ਰੈਫਿਕ ਬਹੁਤ ਆ, ਟ੍ਰੈਫਿਕ ਦੀ ਪ੍ਰੋਬਲਮ ਜ਼ਿਆਦਾ ਹੋਈ ਆ ਇੱਥੇ। 15-20 ਮਿੰਟ ਪਿੰਡਾਂ ਦਾ ਮੇਲਾ ਇਹ ਤੇ 15-20 ਪਿੰਡ ਨੇ ਜਿਹੜੇ ਮਾਨਤਾ ਉਹਨਾਂ ਦੀ ਇੱਥੇ। ਹਜ਼ਾਰਾਂ ਦੀ ਤਾਦਾਦ 'ਚ ਇੱਥੇ ਲੋਕ ਸ਼ਰਧਾਲੂ ਆਉਂਦੇ ਨੇ ਮਾਤਾ ਰਾਣੀ ਧੀ ਦੇ ਮੰਦਿਰ 'ਤੇ। ਪਰ ਇੱਥੇ ਪ੍ਰਬੰਧ ਨਹੀਂ ਕੋਈ ਪੁਖਤਾ ਹੈਗੇ। ਇੱਧਰ ਦੇਖੋ, ਆਹ ਦੇਖੋ ਨਜ਼ਾਰੇ, ਉਹ ਚੰਡੋਲ ਲੱਗੇ ਹੋਏ ਨੇ, ਦੁਕਾਨਾਂ ਲੱਗੀਆਂ ਵੀਆਂ ਨੇ। ਦੇਖੋ ਆਹ ਖਿਡੌਣਿਆਂ ਦੀਆਂ ਦੁਕਾਨਾਂ ਨੇ, ਉੱਧਰ ਚੰਡੋਲ ਨੇ ਬੱਚਿਆਂ ਲਈ। ਇੱਧਰ ਤੁਹਾਨੂੰ ਅੱਗੇ ਲੈ ਕੇ ਉਹ ਦੇਖੋ ਵੀ ਅੱਗੇ ਮੰਦਿਰ 'ਚ ਮਾਤਾ ਰਾਣੀ ਧੀ ਦੇ।
ਠੰਡੇ ਮਿੱਠੇ ਜਲ ਦੀ ਛਬੀਲ। ਆ ਮੇਰਾ ਵੀਰ, ਆ ਜਾਓ ਮੇਰਾ ਭਾਈ। ਠੰਡਾ ਮਿੱਠਾ ਜਲ।
ਆਹ ਦਰਬਾਰ 'ਚ ਹੁਣ ਪਹੁੰਚ ਗਏ ਆਪਾਂ ਮੇਨ ਗੇਟ ਤੇ ਮਾਤਾ ਰਾਣੀ ਧੀ ਦੇ, ਪਿੰਡ ਰੈਸਲ। ਦੇਖੋ ਕਿੰਨਾ ਇਕੱਠ ਆ, ਇਕੱਠ ਬਹੁਤ ਆ ਇੱਥੇ। ਦੇਖੋ ਇਕੱਠ ਕਿੰਨਾ ਜ਼ਿਆਦਾ, ਰਸ਼ ਬਹੁਤ ਆ ਇੱਥੇ। ਬੇਸ਼ੱਕ ਦੀ ਇੱਕ ਦਿਨ ਲਈ ਮੇਲਾ, ਪਰ ਪ੍ਰਬੰਧ ਤਾਂ ਚਾਹੀਦੇ ਨੇ ਇੱਥੇ ਪੁਖਤਾ ਵਧੀਆ। ਆਹ ਦੁਕਾਨਾਂ ਦੇਖੋ।
ਛਾਪੇ ਵਾਲੇ, ਜਿਹੜਾ ਮਰਜ਼ੀ ਬਣਵਾ ਲਓ ਟੈਟੂ। ਆ ਦੇਖੋ, ਆ ਸਿੱਧੂ ਮੂਸੇ ਵਾਲੇ ਦਾ ਪਿਆ ਟੈਟੂ। ਆ ਦੇਖੋ, ਇਹ ਸਿੱਧੂ ਮੂਸੇ ਵਾਲੇ ਦੇ ਟੈਟੂ ਨੇ। ਹੋਰ ਕਿੰਨੇ ਤਰ੍ਹਾਂ ਦੇ ਨੇ, ਸ਼ੇਰ ਆ, ਬਾਜ ਆ। ਇੱਧਰ ਦੇਖ, ਆ ਸਿੱਧੂ ਮੂਸੇ ਵਾਲੇ ਦੇ ਟੈਟੂ ਨੇ। ਇਹ ਪਰਮਾਨੈਂਟ ਨਹੀਂ ਹੈਗੇ, ਇਹ ਛਾਪੇ ਜਿਹੇ ਨਾਲ, ਕਲਰ ਨਾਲ ਨਾ ਛਾਪ ਦਿੰਦੇ ਨੇ, ਫਿਰ ਉਤਰ ਜਾਂਦਾ, ਪਰਮਾਨੈਂਟ ਨਹੀਂ ਹੁੰਦਾ ਇਹ ਟੈਟੂ। ਇਹ ਪਰਮਾਨੈਂਟ ਟੈਟੂ ਨਹੀਂ ਹੁੰਦਾ, ਇਹ ਉਤਰ ਜਾਂਦਾ। ਇਹ ਹੁਣ ਆਪਾਂ ਦਰਬਾਰ ਕਨੀ ਆ ਗਏ ਅੱਗੇ, ਜਿੱਥੇ ਮਾਤਾ ਦਾ ਦਰਬਾਰ ਆ।